ਲੱਗੇ ਕੁਝ ਦਿਨਾਂ ਤੋਂ ਇੱਕ ਚਰਚਾ ਚੱਲਦੀ ਪਈ ਹੈ ਕਿ ਕੀ ਕਿਸਾਨਾਂ ਦਾ ਜਿਹੜਾ ਅੰਦੋਲਨ ਆ ਉਹ ਠੰਡਾ ਪੈ ਗਿਆ, ਉਹ ਮੱਠਾ ਪੈ ਗਿਆ। ਪਰ ਇੱਕ ਗਮਨਾਕ ਖਬਰ ਨੇ ਅਚਾਨਕ ਇਸ ਮੱਠੇ ਪੈਂਦੇ ਮਾਮਲੇ ਨੂੰ ਦੁਬਾਰਾ ਹਵਾ ਦਿੱਤੀ ਹੈ। ਦੁਬਾਰਾ ਇੱਕ ਰੁਝਾਨ ਉੱਠਿਆ ਨਜ਼ਰ ਆ ਰਿਹਾ ਔਰ ਇੱਕ ਹੋਰ ਧਰਨਾ, ਇੱਕ ਜਾਮ, ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਗਿਆ। ਇਹ ਨੈਸ਼ਨਲ ਹਾਈਵੇ ਹੈਗਾ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ, ਇਸ ਨੂੰ ਜਾਮ ਕਰ ਦਿੱਤਾ ਗਿਆ। ਕਿਸਾਨਾਂ ਦੇ ਵੱਲੋਂ ਜਾਮ ਕੀਤਾ ਗਿਆ ਔਰ ਧਰਨਾ ਲਗਾ ਦਿੱਤਾ ਗਿਆ। ਮੰਗਾਂ ਜਦ ਤੱਕ ਨਹੀਂ ਮੰਨੀਆਂ ਜਾਂਦੀਆਂ, ਕਹਿੰਦੇ ਉਦੋਂ ਤੱਕ ਆਪਾਂ ਇਹ ਧਰਨਾ ਜਾਰੀ ਰੱਖਾਂਗੇ। ਪਰ ਇੱਕ ਆਖਿਰਕਾਰ ਇਹ ਧਰਨਾ ਲਗਾਇਆ ਕਿਉਂ ਗਿਆ, ਇਹ ਜਾਮ ਲਗਾਇਆ ਕਿਉਂ ਗਿਆ? ਦਰਅਸਲ ਬੱਸੀ ਪਠਾਣਾ ਦਾ ਇੱਕ ਕਿਸਾਨ ਜਿਸ ਦੀ ਮੌਤ ਹੋ ਜਾਂਦੀ ਹੈ ਖਨੌਰੀ ਬਾਰਡਰ ਜਾਂਦੇ ਜਾਂਦੇ, ਉਸ ਮਸਲੇ ਦੇ ਚੱਲਦੇ ਇਹ ਵੱਡਾ ਫੈਸਲਾ ਕਿਸਾਨਾਂ ਦੇ ਵੱਲੋਂ ਕਰ ਦਿੱਤਾ ਗਿਆ। ਔਰ ਦੱਸ ਦਈਏ ਕਿ ਇਹ ਹਾਦਸਾ ਜਿਹੜਾ ਹੈ ਉਹ ਅਚਾਨਕ ਵਾਪਰਿਆ, ਜਿਸ ਤਰ੍ਹਾਂ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿਸੇ ਅਵਾਰਾ ਪਸ਼ੂ ਕਾਰਨ ਇਹ ਹਾਦਸਾ ਵਾਪਰਿਆ ਅਜੇ ਤੱਕ ਤਾਂ ਦੱਸਿਆ ਜਾ ਰਿਹਾ। ਪਰ ਇਸ ਦੇ ਬਾਵਜੂਦ ਕਿਸਾਨਾਂ ਦੇ ਵੱਲੋਂ ਭਾਰੀ ਰੋਸ ਹੈ ਔਰ ਮੁਆਵਜ਼ੇ ਦੀ ਮੰਗ ਜਿਹੜੀ ਆ ਉਹ ਕਿਸਾਨ ਕਰਦੇ ਨਜ਼ਰ ਆ ਰਹੇ ਹੈ। ਹਾਲਾਂਕਿ ਕਿਸਾਨਾਂ ਦੇ ਵੱਲੋਂ ਮੁੱਖ ਕਾਰਨ ਵੀ ਦੱਸਿਆ ਗਿਆ ਕਿ ਇਹ ਮੌਤ ਕਿਸ ਤਰ੍ਹਾਂ ਹੋਈ ਹੈ, ਕੀ ਕਾਰਨ ਰਿਹਾ ਜਾਂ ਹਾਲਾਤ ਕਿਵੇਂ ਅਚਾਨਕ ਤਣਾਅਪੂਰਵਕ ਹੋ ਗਏ। ਇਹ ਸਾਰੀ ਸਿਚੁਏਸ਼ਨ ਜਿਹੜੀ ਹੈ ਉਹ ਕਿਸਾਨਾਂ ਦੇ ਵੱਲੋਂ ਐਕਸਪਲੇਨ ਕੀਤੀ ਗਈ ਹੈ। ਕਿਸਾਨ ਏਕਤਾ ਸਿੱਧੂਪੁਰ ਵੱਲੋਂ ਇਹ ਜਾਮ ਜਿਹੜਾ ਲਗਾ ਦਿੱਤਾ ਗਿਆ। ਆਖਿਰ ਕੀ ਬੋਲੇ ਨੇ ਕਿਸਾਨ ਇਸ ਬਾਰੇ, ਆਓ ਸੁਣਦੇ ਹਾਂ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਿਹੜਾ ਇਹ ਰੋਡ ਜਾਮ ਕੀਤਾ, ਇਸ ਦੇ ਵਿੱਚ ਜੋ ਸਾਡਾ ਕਿਸਾਨ ਚਰਨਜੀਤ ਸਿੰਘ ਕਾਲਾ ਬਡਵਾਲਾ ਮੋਰਚੇ ਦੇ ਵਿੱਚ ਬਿਮਾਰ ਹੋਇਆ, ਉਸ ਤੋਂ ਬਾਅਦ ਉਹ ਆਪਣੀ ਦਵਾਈ ਲੈਣ ਪੀਜੀਆਈ ਜਾ ਰਿਹਾ ਸੀ, ਰਸਤੇ ਦੇ ਵਿੱਚ ਐਕਸੀਡੈਂਟ ਹੋਣ ਕਰਕੇ ਉਹਨਾਂ ਦੀ ਮੌਤ ਹੋਈ ਆ।
ਮੋਰਚੇ ਤੋਂ ਅਗਾਂਹ ਵਧੂਆਂ ਦੇ ਵਿੱਚ ਸੀਗਾ ਵੀਰੋ। 60-60 ਦਿਨ, 60-60 ਦਿਨ ਲਗਾਤਾਰ ਹਾਜ਼ਰੀ ਮੋਰਚਿਆਂ ਤੇ ਲਵਾਉਣੀ ਖਾਲਾ ਜੀ ਦਾ ਵਾਰਾ ਨਹੀਂ ਹੈਗਾ। ਬਹੁਤ ਔਖੇ ਨੇ।
ਤੇ ਮੋਰਚੇ ਦੇ ਵਿੱਚੋਂ ਕੋਈ ਵੀ ਬੰਦਾ ਆਉਂਦਾ ਜਾਂਦਾ, ਉਹਦਾ ਐਕਸੀਡੈਂਟ ਹੁੰਦਾ ਤਾਂ ਉਹਨੂੰ ਕੰਪਨਸੇਸ਼ਨ 5 ਲੱਖ ਰੁਪਏ ਤੇ ਸਰਕਾਰੀ ਨੌਕਰੀ ਦਿੱਤੀ ਜਾਂਦੀ ਹੈ।
4 ਦਿਨ ਲਾ ਕੇ, 3 ਦਿਨ ਲਾ ਕੇ ਬੰਦਾ ਇਹ ਕਹਿਣ ਲੱਗ ਜਾਂਦਾ ਜੀ ਮੇਰਾ ਤਾਂ ਘਰੇ ਕੰਮ ਖਰਾਬ ਹੁੰਦਾ। ਤੇ ਉਹ ਜਿਹੜਾ ਸੀਗਾ, ਜਿਹੜਾ ਲਗਾਤਾਰ 60-62 ਦਿਨ ਲਗਾਤਾਰ ਹਾਜ਼ਰੀਆਂ ਭਰਦਾ ਸੀਗਾ।
ਸਾਡੀ ਇਹੋ ਡਿਮਾਂਡ ਆ ਵੀ 5 ਲੱਖ ਰੁਪਏ ਤੇ ਸਰਕਾਰੀ ਨੌਕਰੀ ਦਾ ਸਰਕਾਰ ਤੁਰੰਤ ਚੈੱਕ ਲੈ ਕੇ ਆਵੇ ਤੇ ਉਹਦਾ ਲਿਖਤੀ ਸਾਨੂੰ ਆਪਣਾ ਦੇਵੇ ਵੀ ਇਹਨਾਂ ਨੂੰ ਪਰਿਵਾਰ ਦੇ ਵਿੱਚ ਇੱਕ ਜੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ।
ਜਦੋਂ ਇਹੋ ਜਿਹਾ ਯੋਧਾ ਜਥੇਬੰਦੀ ਤੋਂ ਚਲੇ ਜਾਣਾ, ਜਥੇਬੰਦੀ ਨੂੰ ਜਿਹੜਾ ਘਾਟਾ ਔਰ ਪਰਿਵਾਰ ਨੂੰ ਘਾਟਾ, ਉਹ ਕਦੇ ਪੂਰਾ ਨਹੀਂ ਹੋ ਸਕਦਾ।
ਜੇਕਰ ਨਹੀਂ ਦਿੱਤੀ ਜਾਂਦੀ ਤਾਂ ਫਿਰ?
ਤਾਂ ਫਿਰ ਸਾਡਾ ਪ੍ਰੋਟੈਸਟ ਜਾਰੀ ਰਹੂਗਾ
ਤੇ ਗੱਲ ਮੁਆਵਜ਼ਿਆਂ ਦੀ ਨਹੀਂ ਹੈਗੀ, ਗੱਲ ਉਸ
ਅਣਮਿੱਥੇ
ਜਦੋਂ ਤੱਕ
ਵੀਰ ਦੀ ਆ
ਸਮੇਂ ਲਈ ਹੈ।
ਅਣਮਿੱਥੇ ਸਮੇਂ ਦੇ ਲਈ ਇਹ ਸਾਡਾ ਪ੍ਰੋਟੈਸਟ ਜਾਰੀ ਰਹੂਗਾ।
ਜਿਹੜੀ ਤੁਹਾਡੀ ਕਿਸਾਨੀ ਦੀ ਖਾਤਰ, ਤੁਹਾਡੀ ਲੜਾਈ, ਰੋਟੀ ਦੀ ਲੜਾਈ ਦੀ
ਪਹਿਲਾਂ ਨਹੀਂ ਕਿਸੇ ਗੱਲ ਹੋਈ ਅਧਿਕਾਰੀ ਨਾਲ ਇਸ ਮਾਮਲੇ ਲਈ?
ਅਧਿਕਾਰੀ 12 ਤਰੀਕ ਨੂੰ ਰਾਤ ਨੂੰ ਮੰਨ ਕੇ ਗਏ ਨੇ ਵੀ 5 ਲੱਖ ਰੁਪਈਆ ਅਤੇ ਸਰਕਾਰੀ ਨੌਕਰੀ ਦਿੱਤੀ ਜਾਵੇਗੀ, ਪਰੰਤੂ ਅਜੇ ਤੱਕ ਸਾਨੂੰ ਅਮਲ ਦੇ ਵਿੱਚ ਕੁਝ ਵੀ ਨਜ਼ਰ ਆਉਂਦਾ ਦਿਸ ਨਹੀਂ ਰਿਹਾ।
ਖਾਤਰ ਲਗਾਤਾਰ ਲੜਦਾ ਰਿਹਾ। ਪਰ ਵੀਰੋ, ਸਾਰੇ ਜਿੰਨੇ ਵੀਰੇ ਤੁਸੀਂ ਪਹੁੰਚੇ ਹੋ,
ਕੋ ਪਿਛਲੇ ਦਿਨੀ ਜਿਹੜੇ ਇੱਕ ਚਰਨਜੀਤ ਸਿੰਘ ਜੀ ਕਾਲਾ ਬਡਵਾਲੇ ਤੋਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਇੱਕ ਕਿਸਾਨ ਨੇ ਖਨੌਰੀ ਬਾਰਡਰ ਤੋਂ ਆ ਰਹੇ ਸੀ, ਉਹਨਾਂ ਦਾ ਐਕਸੀਡੈਂਟ ਦੇ ਵਿੱਚ ਜਿਹੜੀ ਮੌਤ ਹੋਈ।
ਕਾਰਪੋਰੇਟ ਘਰਾਣਿਆਂ ਦੇ ਜਿਹੜੇ ਬਿੱਲੂ ਨੇ, ਜਿਹੜੀਆਂ ਤੁਹਾਡੀਆਂ ਜ਼ਮੀਨਾਂ ਤੇ ਅੱਖ ਰੱਖੀ ਬੈਠੇ ਆ, ਉਹ ਜ਼ਮੀਨਾਂ ਖੋਹਣੀਆਂ ਨੇ। ਸਭ ਤੋਂ ਵੱਡੀ ਅੱਖ ਆ ਤੁਹਾਡੀ ਰੋਟੀ ਤੇ, ਅਨਾਜ ਤੇ।
ਸੋ ਮੈਂ ਸਮਝਦਾ ਅੱਜ ਸਮੁੱਚੇ ਕਿਸਾਨਾਂ, ਜਿੱਥੇ ਪਹਿਲਾਂ ਪ੍ਰਸ਼ਾਸਨ ਨੇ ਉਹਨਾਂ ਨਾਲ ਕਮਿਟਮੈਂਟ ਕਰੀ ਵੀ ਉਹਨਾਂ ਨੂੰ 5 ਲੱਖ ਰੁਪਏ ਤੇ ਇੱਕ ਸਰਕਾਰੀ ਨੌਕਰੀ ਜਿਹੜੀ ਹੈ ਪਰਿਵਾਰ ਨੂੰ ਦਿੱਤੀ ਜਾਊਗੀ, ਪਰ ਉਸ ਕਮਿਟਮੈਂਟ ਤੋਂ ਜਿਹੜਾ ਮੌਜੂਦਾ ਜ਼ਿਲ੍ਹਾ ਪ੍ਰਸ਼ਾਸਨ ਹੈ ਉਹ ਮੁੱਕਰ ਗਿਆ।
ਜਿੱਦਣ ਅਨਾਜ ਹੱਥ ਦੇ ਵਿੱਚ ਕੀਤਾ ਤਾਂ ਫਿਰ ਭਰਾਵੋ, ਜਿਹੜਾ ਆਟਾ ਨਾ ਅੱਜ ਦੁਕਾਨਾਂ ਤੇ 460 ਰੁਪਏ ਦੀ ਥੈਲੀ ਮਿਲਦੀ ਆ 10 ਕਿਲੋ ਦੀ, ਫਿਰ ਉਹ 2-2 ਹਜ਼ਾਰ ਨੂੰ ਮਿਲਿਆ ਕਰੂਗੀ।
ਔਰ ਜਦੋਂ 3 ਦਿਨ 4 ਦਿਨ ਨਿਕਲਣ ਤੋਂ ਬਾਅਦ ਅੱਜ ਜਦੋਂ ਨਾ ਪ੍ਰਸ਼ਾਸਨ ਨੇ ਕੋਈ ਸੁਣਵਾਈ ਕੀਤੀ, ਤਾਂ ਅੱਜ ਆਖਰ ਨੂੰ ਜਿਹੜਾ ਸਮੁੱਚੀ ਕਿਸਾਨ ਜਥੇਬੰਦੀ ਹੈ, ਜਿਹੜੀ ਕਿਸਾਨ ਯੂਨੀਅਨ ਸਿੱਧੂਪੁਰ, ਇਸ ਜਥੇਬੰਦੀ ਵੱਲੋਂ ਅੱਜ ਨੈਸ਼ਨਲ ਹਾਈਵੇ ਦੇ ਉੱਤੇ ਇੱਥੇ ਜਾਮ ਲਾਇਆ ਗਿਆ।
ਕਿਉਂਕਿ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ ਵੀ ਅੱਜ ਅਸੀਂ ਮੱਕੀ ਲਾਉਣੀ ਸੀਗੀ ਦੇਸੀ ਮੱਕੀ, ਜਿਹੜੀ ਸਾਡੀ ਪੌਣੀ ਦੀ ਫਸਲ ਸੀਗੀ।
ਸੋ ਮੈਂ ਸਮਝਦਾ ਪ੍ਰਸ਼ਾਸਨ ਨੂੰ ਜੋ ਕਮਿਟਮੈਂਟ ਕੀਤੀ ਹੈ ਉਸ ਜਥੇਬੰਦੀ ਨਾਲ ਉਸ ਸਮੇਂ ਵੀ ਕਿਸਾਨ ਨੂੰ ਜੋ ਮੁਆਵਜ਼ਾ ਦੇਣਾ ਔਰ ਉਹ ਸਰਕਾਰੀ ਨੌਕਰੀ ਦੇਣੀ ਹੈ, ਉਹ ਤੁਰੰਤ ਪੂਰੀ ਕਰਨੀ ਚਾਹੀਦੀ ਹੈ, ਕਿਉਂਕਿ ਕਿਸਾਨ ਆ ਜਿਹੜਾ ਜਦੋਂ ਪਿਛਲੇ ਸਮੇਂ ਇੰਨੇ ਕਿਸਾਨਾਂ ਨੂੰ ਜਿਹੜੇ ਜਿਹਨੇ ਵੀ ਹਾਦਸੇ ਵਾਪਰੇ, ਉਹਨਾਂ ਨੂੰ ਜਿਹੜਾ ਉਸ ਤਰੀਕੇ ਨਾਲ ਮੁਆਵਜ਼ਾ ਵੀ ਦਿੱਤਾ ਗਿਆ, ਸਰਕਾਰੀ ਨੌਕਰੀ ਦਿੱਤੀ, ਤਾਂ ਇਸ ਕਿਸਾਨ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ?
ਅੱਜ ਜੇ ਕੋਈ ਆਟੇ ਦੀ ਥੈਲੀ ਲੈ ਕੇ ਆਉਂਦਾ, 5 ਕਿਲੋ ਲੈ ਕੇ ਆਉਂਦਾ ਘਰੇ, 50 ਰੁਪਏ ਕਿਲੋ ਆਟਾ ਮੱਕੀ ਦਾ ਹੋਇਆ ਹੋਇਆ। ਕਿ ਜਿੱਦਾਂ ਤੁਹਾਡੀ ਤੁਹਾਡਾ ਅਨਾਜ ਇਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਚਲਿਆ ਗਿਆ, ਤਾਂ ਫਿਰ ਜਿਹੜੀ ਰੋਜ਼ ਦੀ ਰੋਟੀ ਖਾਣ ਵਾਲੀ ਆ, ਜਿਹੜੀ ਕਣਕ ਆ, ਜਿਹਤੋਂ ਹਰ ਇੱਕ ਚੀਜ਼ ਬਣਦੀ ਆ, ਫਿਰ ਇਹਦਾ ਰੇਟ ਦੇਖ ਲਿਓ ਕੀ ਹੋਣਾ,
ਅੱਜ ਇਹ ਰੋਸ ਦੇ ਕਰਕੇ ਹੀ ਇੱਥੇ ਜਿਹੜਾ ਜਾਮ ਲਾਇਆ ਗਿਆ। ਸੋ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਔਰ ਸਰਕਾਰ ਤੋਂ ਵੀ ਤੁਰੰਤ ਜਿਹੜਾ ਉਹਨਾਂ ਨੂੰ 5 ਲੱਖ ਦਾ ਮੁਆਵਜ਼ਾ ਤੇ ਜਿਹੜੀ ਸਰਕਾਰੀ ਨੌਕਰੀ ਦਿੱਤੀ ਜਾਵੇ।
ਕਿਉਂਕਿ।